ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੇਖ ਰਹੇ ਹੋ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਅੰਮ੍ਰਿਤਸਰ ਹਾਈਵੇ ਦੇ ਰੋਡ ਦੇ ਉੱਪਰ, ਜਿੱਥੇ ਕਿ Outlet ਬਣੇ ਹੋਏ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਾਫੀ ਜਿਹੜੀਆਂ ਇੱਥੇ ਬਿਲਡਿੰਗਸ ਦੇ ਵਿੱਚ ਜਿਹੜੀਆਂ ਦੁਕਾਨਾਂ, ਜਿਹੜੀਆਂ ਸ਼ਾਪ ਜਿਹੜੀਆਂ ਬਣਾਈਆਂ ਹੋਈਆਂ ਨੇ। ਤਾਂ ਜਿਹੜੀਆਂ ਸ਼ਾਪਸ ਦੇ ਵਿੱਚ ਇੱਥੇ ਇੱਕ ਜਿਹੜਾ ਮਾਲ ਹੈ, ਜਿਸ ਦੇ ਵਿੱਚ ਜਿਹੜੀ ਆ ਭਿਆਨਕ ਜਿਹੜੀ ਆ ਅੱਗ ਲੱਗੀ ਹੋਈ ਹੈ। ਸਰਕਟ ਸ਼ਾਰਟ ਹੁੰਦਾ ਹੈ, ਤਾਂ ਜਦੋਂ ਸਰਕਟ ਸ਼ਾਰਟ ਹੁੰਦਾ ਤਾਂ ਅਚਾਨਕ ਜਿਹੜੀ ਆ ਅੱਗ ਦੇ ਜਿਹੜੇ ਪਵਾਕੇ ਜਿਹੜੇ ਹੁੰਦੇ ਨੇ, ਉਹ ਬਾਹਰ ਵੱਲ ਨਿਕਲਦੇ ਨੇ। ਤਾਂ ਲੋਕ ਜਿਹੜੇ ਨੇ ਨੇੜੇ ਤੇੜੇ ਜਿਹੜੇ ਦੇਖਦੇ ਨੇ, ਉਹਨਾਂ ਦੇ ਦੇਖਦੇ ਹੀ ਸਾਰ ਜਦੋਂ ਇੱਥੇ ਅੱਗ ਦੇ ਪਵਾਕੇ ਜਦੋਂ ਲਾਟਾਂ ਜਿਹੜੀਆਂ ਬਾਹਰ ਨਿਕਲਦੀਆਂ ਨੇ, ਤਾਂ ਜਿਹੜੇ ਇੱਥੇ ਕੰਮ ਕਰਨ ਵਾਲੇ ਕਾਮੇ ਹੁੰਦੇ ਨੇ, ਉਹ ਜਦੋਂ ਪਹੁੰਚਦੇ ਨੇ ਤਾਂ ਜਿਹੜਾ ਭਾਰੀ ਨੁਕਸਾਨ ਉਸ ਟਾਈਮ ਤੇ ਹੋਇਆ ਹੁੰਦਾ ਹੈ। ਤਾਂ ਸੜ ਕੇ ਜਿਹੜਾ ਸਮਾਨ ਹੈ ਬਿਲਕੁਲ ਜਿਹੜਾ ਸਾਰਾ ਹੈ ਉਹ ਸਵਾਹ ਹੋਇਆ ਹੁੰਦਾ ਹੈ। ਤਾਂ ਜੇਕਰ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਾ ਹੈ ਦੇਖਦੇ ਆ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ। ਤਾਂ ਹੁਣ ਇਸ ਟਾਈਮ ਮੌਕੇ ਤੇ ਜਿਹੜੇ ਲੋਕ ਨੇ ਉਹ ਜਾਇਜ਼ਾ ਲੈਣ ਵਾਸਤੇ ਇੱਥੇ ਪਹੁੰਚੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਹਮਣੇ ਜਿਹੜੀ ਇੱਕ ਵਾਰੀ ਝਾਤ ਮਾਰੋ ਕਿ ਕਿਵੇਂ ਇੱਥੇ ਜਿਹੜਾ ਨੁਕਸਾਨ ਹੋਇਆ, ਸਮਾਨ ਜਿਹੜਾ ਸੜ ਕੇ ਜਿਹੜਾ ਸਾਰਾ ਇਹ ਸਵਾਹ ਹੋ ਗਿਆ ਹੈ। ਤਾਂ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰਾਂਗੇ, ਕਿਉਂਕਿ ਇਸ ਟਾਈਮ ਜਿਹੜੀਆਂ ਤਸਵੀਰਾਂ ਨੇ, ਜਿਹੜੇ ਇੱਥੇ ਕੰਮ ਕਰ ਰਹੇ ਨੇ, ਜਿਹੜੇ ਇੱਥੇ ਸਰਵੈਂਟ ਹੁੰਦੇ ਨੇ, ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿਵੇਂ ਭਾਵੁਕ ਹੋਏ ਨੇ, ਕਿਉਂਕਿ ਰੋਜੀ ਰੋਟੀ ਜਿਹੜੀ ਹੈ ਇੱਥੋਂ ਖਾਣੀ ਹੁੰਦੀ ਹੈ, ਤਾਂ ਉਹੀ ਸਮਾਨ ਜਿਹੜਾ ਹੈ ਸੜ ਕੇ ਜਿਹੜਾ ਹੈ ਸਵਾਹ ਹੋ ਚੁੱਕਾ ਹੈ। ਤਾਂ ਮੈਂ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਜਿਹੜੀ ਹੈ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੰਦਰ ਹਜੇ ਵੀ ਜਿਹੜਾ ਹੈ ਅਜੇ ਤੱਕ ਜਿਹੜਾ ਹੈ ਅੱਗ ਦੀ ਲਾਟ ਜਿਹੜੀ ਹੈ ਉਹ ਵੀ ਨਿਕਲ ਰਹੀ ਹੈ, ਤਾਂ ਧੂੰਆਂ ਜਿਹੜਾ ਹੈ ਉਹ ਬਾਹਰ ਨਿਕਲ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਹੈ ਉਹ ਦੇਖ ਸਕਦੇ ਹੋ, ਫਤੂਵਾਲ ਜਿਹੜਾ ਹੈ Outlet ਬਣਿਆ ਹੋਇਆ ਉੱਥੋਂ ਦੀਆਂ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਹੈ ਭਾਈ ਤੁਹਾਡਾ?
ਸੰਦੀਪ ਰਾਣਾ ਜੀ।
ਇਹ ਕੀ ਗੱਲ ਹੋ ਗਈ ਜਿਹੜੀ ਸਾਰੀ?
ਸਰ, ਇਹ ਲਾਈਟ ਸਰਕਟ ਹੋ ਗਿਆ ਜੀ, ਬਿਜਲੀ।
ਲਾਈਟ ਸਰਕਟ ਹੋ ਗਿਆ?
ਹਾਂਜੀ, ਪਾਵਰ
ਤੁਸੀਂ ਦੇਖਿਆ ਨਹੀਂ ਇਸ ਚੀਜ਼ ਨੂੰ?
ਨਹੀਂ, ਸਾਨੂੰ ਤਾਂ ਮਾਰਨਿੰਗ ਇਹਨਾਂ ਨੇ 7 ਵਜੇ ਕਾਲ ਲਾਇਆ ਜੀ, ਮੈਂ ਇਹਨਾਂ ਦੇ ਮੈਨੇਜਰ ਨੇ।
ਅੱਛਾ ਜੀ।
ਤੇ 7 ਵਜੇ ਜਦੋਂ ਮੈਂ ਆਇਆ, ਇੱਕਦਮ ਅੰਦਰ ਅੱਗ ਲੱਗੀ ਹੋਈ ਸੀਗੀ ਔਰ ਸਾਰੇ ਇੱਥੇ ਲੋਕ ਇਕੱਠੇ ਹੋਏ ਹੋਏ ਸੀਗੇ। ਸਿਕਿਉਰਿਟੀ ਗਾਰਡ ਵਗੈਰਾ ਇਹਨਾਂ ਦੇ ਇੱਥੇ ਬਾਹਰ ਹੀ ਖੜ੍ਹੇ ਸੀਗੇ ਔਰ ਮੈਂ ਫਟਾਫਟ ਆ ਕੇ ਲੋਕ ਖੋਲ੍ਹ ਕੇ ਮੈਂ ਅੰਦਰ ਗਿਆ ਔਰ ਆਹ ਸਾਰਾ ਕੁਛ ਓਪਨ ਕੀਤਾ ਕਮਰੇ ਕੁਮਰੇ ਚੋਂ। ਔਰ ਇਹਨਾਂ ਦੇ ਪਾਣੀ ਵੀ ਹੈ ਨਹੀਂ ਸਰ, ਪਾਣੀ ਦੀ ਪਾਈਪ ਮੈਂ ਉੱਥੋਂ ਆਪ ਲੈ ਕੇ ਆਇਆ। ਮੈਂ ਪਾਣੀ ਦੀ ਪਾਈਪ ਉੱਥੇ ਲਾ ਕੇ ਇਹਨਾਂ ਨੂੰ ਮੈਂ ਆਵਾਜ਼ਾਂ ਮਾਰੀਆਂ ਸਾਰੇ ਸਿਕਿਉਰਿਟੀ ਗਾਰਡਾਂ ਨੂੰ, ਯਾਰ ਵੀ ਹੈਲਪ ਕਰ ਦਿਓ ਤੁਸੀਂ, ਅੱਗ ਲੱਗ ਗਈ ਆ। ਤਾਂ ਔਰ ਇਹਨਾਂ ਦਾ ਇੱਕ ਸਿਕਿਉਰਿਟੀ ਗਾਰਡ ਦਾ ਚੀਫ ਆ, ਉਹਨੂੰ ਮੈਂ ਕਿਹਾ ਯਾਰ ਪਾਣੀ ਅਰੇਂਜ ਕਰ ਦਿਓ ਮੈਨੂੰ, ਇੱਥੇ ਹੈ ਹੀ ਕੁਛ ਨਹੀਂ ਮੈਨੇਜਮੈਂਟ ਦਾ। ਤੇ ਉਹ ਕਹਿੰਦੇ ਅਸੀਂ ਤਾਂ ਹੁਣ ਆਏ ਹਾਂ, ਅਸੀਂ ਪਾਣੀ ਕਿੱਥੋਂ ਲੈ ਕੇ ਆਈਏ? ਸਾਲਾ ਐਡੀ ਵੱਡੀ ਮਾਰਕੀਟ ਆ, ਦੇ ਵਿੱਚ ਨਾ ਕੋਈ ਅੱਗ ਬੁਝਾਉਣ ਵਾਲਾ ਸਿਸਟਮ ਲੱਗਿਆ ਹੋਇਆ। ਪਾਣੀ ਉਹ ਪਿੱਛੋਂ ਜਾ ਕੇ ਮੈਂ ਪਾਈਪ ਆਪ ਜਾ ਕੇ ਲਾ ਕੇ ਲਿਆਇਆ ਔਰ ਆਪ ਜਾ ਕੇ ਅੰਦਰ ਪਾਣੀ ਦੀਆਂ ਮੈਂ ਸਾਰਾ ਛਿੜਕਾਵ ਕੀਤਾ। ਫਿਰ ਸਿਕਿਉਰਿਟੀ ਗਾਰਡ ਅੰਦਰ ਆ, ਫਿਰ ਸਿਕਿਉਰਿਟੀ ਗਾਰਡਾਂ ਨੂੰ ਮੈਂ ਆਵਾਜ਼ਾਂ ਮਾਰੀਆਂ, ਫਿਰ ਸਿਕਿਉਰਿਟੀ ਗਾਰਡ ਇਹਨਾਂ ਦੇ ਮੈਂ ਮੈਨੇਜਰ, ਨਹੀਂ ਨਹੀਂ, ਹਾਂ ਤੁਸੀਂ ਚਲਾਈ ਨਾ ਇਹ ਸਿਕਿਉਰਿਟੀ ਗਾਰਡ
ਫਾਇਰ ਸਰਵਿਸ ਨਹੀਂ ਮੇਰੇ ਨਾਲ ਗੱਲ ਕਰੋ, ਜਦੋਂ ਆਪਣਾ ਫਾਇਰ ਸਰਵਿਸ ਨੂੰ ਕਾਲ ਹੋਈ ਕੋਈ?
ਤੇ ਮੈਂ ਨਹੀਂ ਕੀਤੀ ਜੀ, ਮੈਂ ਮੇਰਾ ਦੋਸਤ ਆ, ਮੈਂ ਉਹਨੂੰ ਕਿਹਾ ਫਟਾਫਟ, ਕਿਉਂਕਿ ਮੈਂ ਤਾਂ ਇੱਧਰ ਹੋ ਗਿਆ। ਉਹਨੇ ਮਤਲਬ ਉਹ ਕਾਲ ਕੀਤੀ ਫਾਇਰ ਉਹਨਾਂ ਨੂੰ, ਗੱਡੀ ਵਾਲਿਆਂ ਨੂੰ, ਔਰ ਜਿਨ੍ਹਾਂ ਨੂੰ PCR ਵਾਲੇ ਆਏ ਸੀਗੇ ਜੀ, ਥਾਣੇ ਦੇ ਵਿੱਚ ਕਾਲ ਕੀਤੀ ਆ, ਉਹਨਾਂ ਨੇ ਕੀਤੀ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜਾ?
ਨੁਕਸਾਨ ਸਾਰਾ ਇਹ ਤਾਂ ਦੇਖਣਾ ਪਊਗਾ ਹੁਣ ਕਿੰਨਾ ਨੁਕਸਾਨ ਹੋਇਆ, ਇੱਦਾਂ ਦਾ ਟੈਲੀ ਨਹੀਂ ਨਾ ਹੋ ਸਕਦਾ।
ਕੀ ਲੱਗਦਾ ਹੈ ਕਿ ਸਰਕਟ ਸ਼ਾਰਟ ਹੁੰਦਾ ਜਾਂ ਕੀ ਹੁੰਦਾ, ਕੋਈ ਵਜ੍ਹਾ ਪਤਾ ਲੱਗਦੀ ਹੈ?
ਵਜ੍ਹਾ ਸਰ ਪਾਵਰ ਸਰਕਟ ਦਾ ਹੀ ਹੋਇਆ ਜੀ, ਹੋਰ ਤਾਂ ਕੋਈ ਮੇਜਰ ਤਾਂ ਲੱਗਦਾ ਨਹੀਂ ਗਾ, ਕਿਉਂਕਿ ਅਸੀਂ ਤਾਂ ਮੇਨ ਸੁੱਚ ਬੰਦ ਕਰਕੇ ਜਾਂਦੇ ਹਾਂ ਜੀ, ਸਾਰੇ ਓਵਰਆਲ ਹੀ ਬੰਦ ਕਰਕੇ ਜਾਂਦੇ ਹਾਂ ਜੀ।
ਕਿੰਨੇ ਟਾਈਮ ਤੋਂ ਜਿਹੜਾ ਇਸ ਮਾਲ ਤੋਂ ਡਰ ਚੱਲ ਰਿਹਾ ਜਿਹੜਾ?
ਇਹ 2 ਮੰਥ ਹੋ ਗਏ ਜੀ ਸਾਨੂੰ। ਹਾਂਜੀ ਹਾਂਜੀ, ਮੈਂ ਕੰਪਨੀ ਨੂੰ ਕਾਲ ਕਰਤੀ ਹੈ ਜੀ, ਆਪਣੇ ਸੀਨੀਅਰਸ ਨੂੰ ਕਾਲ ਕਰਤੀ ਆ, ਜਿਹੜੇ ਮੈਡਮ ਨੇ ਉਹਨਾਂ ਨੂੰ ਕਾਲ ਕਰਤੀ ਹੈ।
ਫਿਰ ਹੁਣ ਕੰਪਨੀ ਨੂੰ ਕਾਲ ਗਈ ਤੁਹਾਡੀ? ਪਹੁੰਚਿਆ ਕੋਈ?
ਆ ਰਹੇ ਨੇ ਜੀ।
ਕੀ ਕੀ ਲੱਗਦਾ ਹੈ, ਮੌਕੇ ਤੇ ਜਾਇਜ਼ਾ ਲੈਣ ਵਾਸਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਟੀਮ ਜਿਹੜੀ ਪਹੁੰਚਦੀ ਹੈ?
ਸਰ ਜਿਹੜੀ ਮੈਨੇਜਮੈਂਟ ਟੀਮ ਅਜੇ ਤੱਕ ਨਹੀਂ ਪਹੁੰਚੀ ਮੇਰੇ ਕੋਲੇ। ਮੈਨੇਜਮੈਂਟ ਦੇ ਜਿਹੜੇ ਮੈਨੇਜਰ ਨੇ ਮਿਸਟਰ ਉਹ ਸੁਖਵਿੰਦਰ ਜੀ ਨੇ, ਉਹਨਾਂ ਨੂੰ ਵੀ ਮੈਂ ਕਾਲ ਲਾਈ ਆ, ਉਹ ਅਜੇ ਤੱਕ ਮੇਰੇ ਕੋਲ ਪਹੁੰਚੇ ਨਹੀਂ ਗੇ। ਦੇਖੋ ਕਿੰਨਾ ਟਾਈਮ ਹੋ ਗਿਆ ਔਰ ਕੋਈ ਵੀ ਹੈ ਨਹੀਂ ਗਾ ਸਿਕਿਉਰਿਟੀ ਗਾਰਡ। ਦੇਖੋ ਮੇਨ ਇੱਥੇ ਅਸੀਂ ਇੰਨਾ ਰੈਂਟ ਭਰ ਰਹੇ ਮੈਂ ਹੈ ਨਾ, ਔਰ ਮੇਨ ਜਿਹੜੀ ਰਿਸਪੋਂਸੀਬਿਲਟੀ ਬਣਦੀ ਆ ਉਹ ਸਿਕਿਉਰਿਟੀ ਗਾਰਡ ਦੀ ਜਾਂ ਇਹਨਾਂ ਦੀ ਮੈਨੇਜਮੈਂਟ ਦੀ ਬਣਦੀ ਜਦੋਂ ਅਸੀਂ ਘਰ ਚਲੇ ਜਾਂਦੇ ਹਾਂ। ਜੇ ਤੁਹਾਨੂੰ ਲੱਗਦਾ ਵੀ ਰਾਤ ਨੂੰ ਅੱਗ ਲੱਗੀ ਆ ਜਾਂ ਕੋਈ ਪ੍ਰੋਬਲਮ ਹੋਈ ਆ, ਸਾਨੂੰ ਕਾਲ ਲਾਓ ਯਾਰ ਉਸੇ ਟਾਈਮ, ਹੈ ਨਾ। ਅਸੀਂ 7 ਵਜੇ ਆਉਂਦੇ ਹਾਂ, ਫਿਰ ਵੀ ਤੁਸੀਂ ਮੇਰੇ ਮੂੰਹ ਨਹੀਂ ਦੇਖੀ ਜਾਂਦੇ ਆ। ਪਾਣੀ ਤੁਹਾਨੂੰ ਮੈਂ ਚੀਕਾਂ ਮਾਰ ਮਾਰ ਕੇ ਕਹਿੰਦਾ ਮੈਂ ਪਾਣੀ ਦੇ ਦਿਓ ਮੈਨੂੰ ਜਾਂ ਕੁਛ ਹੈਲਪ ਕਰ ਦਿਓ ਯਾਰ, ਉਹ ਤਾਂ ਮੈਨੇਜਮੈਂਟ ਨੂੰ ਵੀ ਚਾਹੀਦਾ ਨਾ।
ਕੀ ਲੱਗਦਾ, ਨਾਕਾਮੀ ਹੈ?
ਨਾ ਕਮੀ ਹੈ ਜੀ, ਪੂਰੀ ਨਾ ਕਮੀ ਹੈ। ਦੇਖੋ ਕਿਤੇ ਵੀ ਅੱਗ ਬੁਝਾਉਣ ਵਾਲੀ ਕੋਈ ਹੈਗੀ ਹੈ? ਕਿਤੇ ਨਹੀਂ ਹੈਗੀ। ਪਾਣੀ ਹੈਗਾ ਹਰ ਸਟੋਰ, ਹਰ ਇੱਕ Outlet ਦੇ ਵਿੱਚ, ਹਰ ਇੱਕ ਸਟੋਰ ਦੇ ਬਾਹਰ ਅੱਗ ਬੁਝਾਉਣ ਵਾਲਾ ਸਿਸਟਮ ਲੱਗਿਆ ਹੋਇਆ, ਪਾਣੀ ਦਾ ਸਿਸਟਮ ਲੱਗਿਆ ਹੋਇਆ, ਕਿਤੇ ਵੀ ਹੈ ਨਹੀਂਗਾ।
ਕੀ ਕੀ ਮੰਗ ਕਰਦੇ ਹੁਣ?
ਸਰ ਮੈਂ ਤਾਂ ਜਿਹੜਾ ਨੁਕਸਾਨ ਹੋਇਆ ਉਹ ਹੁਣ ਦੇਖੋ ਸਾਡੇ ਜਿਹੜੇ ਓਨਰ ਨੇ ਮੈਡਮ, ਉਹ ਆਪੇ ਗੱਲ ਕਰਨਗੇ, ਇਹਨਾਂ ਨਾਲ ਮੈਨੇਜਮੈਂਟ ਨਾਲ ਗੱਲ ਕਰਨਗੇ। ਚਲੋ ਉਹ ਤਾਂ ਸ਼ਾਰਟ ਸਰਕਟ ਨਾਲ ਹੋ ਗਿਆ, ਚਲੋ ਮੰਨਦੇ ਆਪਾਂ, ਬਟ ਇਹਨਾਂ ਦੀ ਰਿਸਪੋਂਸੀਬਿਲਿਟੀ ਬਣਦੀ ਨਾ। ਰਾਤ ਨੂੰ ਕੈਮ ਚਾਰਜ ਅਸੀਂ ਕਾਹਦੇ ਭਰਦੇ ਹਾਂ? ਇਹਨਾਂ ਦੀ ਜਿਹੜੀਆਂ ਤਨਖਾਹਾਂ ਨਾ ਸਿਕਿਉਰਿਟੀ ਗਾਰਡ ਦੀਆਂ, ਉਹ ਸਟੋਰਾਂ ਤੋਂ ਜਾਂਦੀਆਂ ਜੀ।
ਸਮਾਨ ਸਾਰਾ ਸੜ ਕੇ ਸੁਆਹ ਗਿਆ।
ਹਾਂਜੀ, ਮਤਲਬ 50% ਤਾਂ ਹੋਇਆ ਹੀ ਹੈ ਜੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਹਾਈਵੇ ਦੇ ਉੱਪਰ ਜਿਹੜਾ ਕਿ ਇੱਕ Outlet ਜਿਹੜਾ ਬਣਿਆ ਹੋਇਆ, ਤਾਂ ਉਸ ਬ੍ਰਾਂਡ ਦੇ ਵਿੱਚ ਜਿਹੜੀ ਅੱਗ ਭਿਆਨਕ ਜਿਹੜੀ ਲੱਗਦੀ, ਤਾਂ ਕੀ ਮੰਗ ਕਰਦੇ ਹੁਣ?
ਸਰ ਮੈਂ ਤਾਂ ਜਿਹੜਾ ਨੁਕਸਾਨ ਹੋਇਆ ਉਹ ਹੁਣ ਦੇਖੋ ਸਾਡੇ ਜਿਹੜੇ ਓਨਰ ਨੇ ਮੈਡਮ, ਉਹ ਆਪੇ ਗੱਲ ਕਰਨਗੇ, ਇਹਨਾਂ ਨਾਲ ਮੈਨੇਜਮੈਂਟ ਨਾਲ ਗੱਲ ਕਰਨਗੇ। ਚਲੋ ਉਹ ਤਾਂ ਸ਼ਾਰਟ ਸਰਕਟ ਨਾਲ ਹੋ ਗਿਆ, ਚਲੋ ਮੰਨਦੇ ਆਪਾਂ, ਬਟ ਇਹਨਾਂ ਦੀ ਰਿਸਪੋਂਸੀਬਿਲਿਟੀ ਬਣਦੀ ਨਾ। ਰਾਤ ਨੂੰ ਕੈਮ ਚਾਰਜ ਅਸੀਂ ਕਾਹਦੇ ਭਰਦੇ ਹਾਂ? ਇਹਨਾਂ ਦੀ ਜਿਹੜੀਆਂ ਤਨਖਾਹਾਂ ਨਾ ਸਿਕਿਉਰਿਟੀ ਗਾਰਡ ਦੀਆਂ, ਉਹ ਸਟੋਰਾਂ ਤੋਂ ਜਾਂਦੀਆਂ ਜੀ।
ਸਮਾਨ ਸਾਰਾ ਸੜ ਕੇ ਸੁਆਹ ਗਿਆ।
ਹਾਂਜੀ, ਮਤਲਬ 50% ਤਾਂ ਹੋਇਆ ਹੀ ਹੈ ਜੀ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਹਾਈਵੇ ਦੇ ਉੱਪਰ ਜਿਹੜਾ ਕਿ ਇੱਕ Outlet ਜਿਹੜਾ ਬਣਿਆ ਹੋਇਆ, ਤਾਂ ਉਸ ਬ੍ਰਾਂਡ ਦੇ ਵਿੱਚ ਜਿਹੜੀ ਅੱਗ ਭਿਆਨਕ ਜਿਹੜੀ ਲੱਗਦੀ, ਤਾਂ ਜਿਸ ਵਕਤ ਅੱਗ ਲੱਗਦੀ ਹੈ ਤਾਂ ਕੋਈ ਮੈਨੇਜਮੈਂਟ ਜਿਹੜੀ ਹੈ ਬਾਹਰ ਨਹੀਂ ਨਿਕਲ ਕੇ ਆਉਂਦੀ। ਫਾਇਰ ਸਰਵਿਸ ਜਿਹੜੀ ਹੈ ਉਸ ਦਾ ਜਿਹੜਾ ਨੰਬਰ ਲੱਭਦੇ ਲੱਭਦੇ ਉਦੋਂ ਤੱਕ ਜਿਹੜਾ ਸਮਾਨ ਜਿਹੜਾ ਸਾਰਾ ਸੜ ਕੇ ਜਿਹੜਾ ਸਵਾਹ ਹੋ ਜਾਂਦਾ ਹੈ। ਤਾਂ ਇਸ ਜੋ ਅੰਦਰ ਕੰਮ ਕਰਨ ਵਾਲਾ, ਇਸ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਅੱਖਾਂ ਦੇ ਵਿੱਚ ਹੰਝੂ ਨੇ ਤੇ ਭਾਵੁਕ ਹੋਏ ਨੇ, ਕਿਉਂਕਿ ਜਿੱਥੋਂ ਰੋਜੀ ਰੋਟੀ ਕਮਾਉਣੀ ਹੁੰਦੀ ਹੈ ਉਸ ਜਗ੍ਹਾ ਨੂੰ ਜਦੋਂ ਆਪਣੇ ਅੱਖਾਂ ਦੇ ਨਾਲ ਦੇਖਿਆ ਤਾਂ ਅੱਗ ਦੀਆਂ ਲਪਟਾਂ ਦੇ ਨਾਲ ਜਿਹੜਾ ਸਮਾਨ ਜਿਹੜਾ ਉਹ ਅੱਗ ਲੱਗੀ ਹੋਈ ਸੀ। ਤਾਂ ਉਸ ਵਕਤ ਇਸ ਸ਼ਖਸ ਨੇ ਆਪਣੀ ਜਾਨ ਤੇ ਖੇਡ ਕੇ ਜਿਹੜੀ ਹੈ ਆਪਣੇ ਸਮਾਨ ਨੂੰ ਫਿਰ ਵੀ ਜਿਹੜਾ 50% ਜਿਹੜਾ ਬਚਾਇਆ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।